ਰਾਤ ਦਾ ਵਕਤ ਆ ਤੇ ਮੈਂ ਪਿੰਡ ਖੜਾ ਮੁੱਦੋ ਸੰਗਤੀਆਂ। ਇਹ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦਾ ਪਿੰਡ ਹੈ ਤੇ ਇੱਥੇ ਇਸ ਪਿੰਡ ਨੇ, ਇਸ ਨਗਰ ਨੇ, ਪੂਰਾ ਨਗਰ ਖੜਾ, ਮੇਰੇ ਨਾਲ ਨੌਜਵਾਨ ਖੜੇ ਆ, ਸਾਰੇ ਖੜੇ ਆ, ਅ ਨੰਬਰਦਾਰ, ਕੋਈ ਹੋਰ ਪਿੰਡ ਦੇ ਜਿਹੜੇ ਮੋਹਤਬਰ ਸੱਜਣ ਸਾਰੇ ਖੜੇ ਆ। ਇਹਨਾਂ ਨੇ ਇੱਕ ਮਤਾ ਪਾਇਆ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਕੋਈ ਵੀ ਜਿਹੜਾ ਸਾਡੇ ਪਿੰਡ ਤੋਂ ਬਾਹਰਲਾ ਬੰਦਾ ਹੈ, ਉਹ ਬੰਦੇ ਨੂੰ ਅਸੀਂ ਪਿੰਡ ਦੇ ਵਿੱਚ, ਘਰਾਂ ਦੇ ਵਿੱਚ ਰਹਿਣ ਤੋਂ ਰੋਕਿਆ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਆਮ ਤੌਰ ਤੇ ਘਟਨਾਵਾਂ ਵਾਪਰ ਰਹੀਆਂ ਨੇ, ਜਿਵੇਂ ਕਬਰ ਵਾਲਾ ਪਿੰਡ, ਕਬਰ ਵਾਲਾ ਥਾਣਾ ਪੈਂਦਾ ਜ਼ਿਲ੍ਹਾ ਮੁਕਤਸਰ ਦਾ, ਉੱਥੇ ਦੋ ਕੁੜੀਆਂ ਭਜਾ ਕੇ ਲੈ ਗਏ ਬਾਹਰਲੇ ਬੰਦੇ। ਤਾਂ ਮੈਂ ਐਸਐਚਓ ਨੂੰ ਫੋਨ ਕੀਤਾ ਵੀ ਕਾਰਵਾਈ ਕਿਉਂ ਨਹੀਂ ਕਰ ਰਹੇ, ਤਾਂ ਐਸਐਚਓ ਮੈਨੂੰ ਜਵਾਬ ਦਿੰਦਾ ਕਿ ਉਹਨਾਂ ਦਾ ਕੋਈ ਪਤਾ ਹੀ ਨਹੀਂ, ਕੋਈ ਟਿਕਾਣਾ ਹੀ ਨਹੀਂ ਪਤਾ ਕਿਹਨੂੰ ਫੜ ਕੇ ਲੈ ਗਏ। ਆ ਪਥਰਾਮਾ ਪਿੰਡ ਰਾਏਕੋਟ ਦੇ ਕੋਲੇ ਪਰਸੋਂ ਕਤਲ ਹੋਇਆ, ਉਹਨੂੰ ਵੀ ਕਤਲ ਕਰਨ ਵਾਲਾ ਕੋਈ ਬਾਹਰਲਾ ਬੰਦਾ ਸੀ, ਨਹੀਂ ਲੱਭਿਆ, ਕੱਟ ਕਰਕੇ ਟੱਪ ਗਿਆ। ਸੋ ਇਹ ਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਰੋਜ਼ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਲੁਧਿਆਣੇ ਦੇ ਵਿੱਚ ਆ ਚਾਰ ਦਿਨ ਪਹਿਲਾਂ ਦੀ ਤੁਸੀਂ ਵੀਡੀਓ ਸਾਰਿਆਂ ਨੇ ਦੇਖੀਆਂ ਹੋਣੀਆਂ ਨੇ ਕਿ ਕੋਈ ਅਫਰੀਕਨ ਲੋਕ ਬਾਜ਼ਾਰ ਦੇ ਵਿੱਚ ਸ਼ਰੇਆਮ ਉੱਥੇ ਦਾਅ ਲੈ ਕੇ ਤੇਜ਼ਧਾਰ ਹਥਿਆਰ ਲੈ ਕੇ ਵੱਢ ਰਹੇ ਨੇ। ਤੇ ਇਸ ਕਰਕੇ ਇਸ ਨਗਰ ਨੇ ਫੈਸਲਾ ਕੀਤਾ ਸੀ ਵੀ ਕੋਈ ਵੀ ਇੱਥੇ ਜਿਹੜਾ ਬਾਹਰਲਾ ਬੰਦਾ ਸੀ ਉਹਦੀ ਪਿੰਡ ਦੇ ਵਿੱਚ ਜਿਹੜੀ ਐਂਟਰੀ ਆ, ਉਹਨੂੰ ਪਿੰਡ 'ਚ ਉਹ ਕਿਰਾਏ ਤੇ ਵੀ ਨਹੀਂ ਅਸੀਂ ਰਹਿਣ ਦੇਣਾ, ਤੇ ਉਹਦੀ ਬਾਹਰਲੇ ਬੰਦੇ ਦੀ ਪਿੰਡ 'ਚ ਕੋਈ ਵੋਟ ਵਗੈਰਾ ਉਹ ਬਣਾਉਂਦਾ ਤੇ ਉਹਦਾ ਇਹਨਾਂ ਨੇ ਇੱਕ ਮਤਾ ਪਾਇਆ। ਉਸ ਮਤੇ ਨੂੰ ਲੈ ਕੇ ਅੱਜ ਸਾਨੂੰ ਕਿਉਂ ਆਉਣਾ ਪਿਆ? ਕੋਈ ਪਿੰਡ ਨੇ ਫੈਸਲਾ ਕੀਤਾ, ਪਿੰਡ ਦੀ ਮਰਜ਼ੀ ਹੈ ਕਿ ਅਸੀਂ ਕਿਹਨੂੰ ਨਹੀਂ ਰੱਖਣਾ, ਸਮੁੱਚੇ ਪਿੰਡ ਦੀ ਮਰਜ਼ੀ ਹੈ। ਪਰ ਉਹਦਾ ਵਿਰੋਧ ਹੋਇਆ। ਉਹਦਾ ਵਿਰੋਧ ਦੇ ਵਿੱਚ ਕੀ ਕਿਹਦਾ ਵਿਰੋਧ ਹੋਇਆ? ਇੱਥੇ ਬਲਾਕ ਮਾਜਰੀ ਥਾਣਾ ਪੈਂਦਾ ਹੈ, ਐਸਐਚਓ ਲੱਗਿਆ ਸੁਨੀਲ ਕੁਮਾਰ, ਉਹਨਾਂ ਦਾ ਇਹਨਾਂ ਨੂੰ ਫੋਨ ਆਉਂਦਾ ਵੀ ਤੁਸੀਂ ਕੌਣ ਹੁੰਨੇ ਹੋ ਇਹ ਮਤਾ ਪਾਉਣ ਵਾਲੇ। ਹੁਣ ਸਵਾਲ ਪੈਦਾ ਹੁੰਦਾ ਵੀ ਐਸਐਚਓ ਕੋਲ ਕਿਹੜਾ ਅਧਿਕਾਰ ਹੈ ਕਿ ਇੱਕ ਪਿੰਡ ਨੂੰ, ਸਮੁੱਚੇ ਪਿੰਡ ਨੇ ਜੇ ਇੱਕ ਮਤਾ ਪਾਇਆ ਤਾਂ ਉਹਨੂੰ ਇੱਕ ਐਸਐਚਓ ਚੈਲੰਜ ਕਰ ਰਿਹਾ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਜਾਂ ਐਸਐਚਓ ਨੂੰ ਪੁੱਛਣਾ ਚਾਹੁੰਦੇ ਹਾਂ ਜਾਂ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਹਾਂ ਜ਼ਿਲ੍ਹੇ ਦੇ ਨੂੰ ਵੀ ਕੀ ਇਹ ਤੁਹਾਡੇ ਇੱਕ ਐਸਐਚਓ ਕੋਲੇ ਅਧਿਕਾਰ ਹੈਗਾ ਕਿ ਕਿਸੇ ਪਿੰਡ ਨੂੰ ਇਹ ਫੋਨ ਕਰਕੇ ਕਹੇ ਵੀ ਤੁਸੀਂ ਆਹ ਮਤਾ ਪਾਉਣਾ, ਤੁਸੀਂ ਆਹ ਮਤਾ ਨਹੀਂ ਪਾਉਣਾ। ਸੋ ਇਸ ਕਰਕੇ ਇਹਨਾਂ ਨੇ ਸਮੁੱਚੇ ਨਗਰ ਨੇ ਫੈਸਲਾ ਕੀਤਾ ਵੀ ਅਸੀਂ ਜਿਹੜਾ ਕੋਈ ਬਾਹਰਲਾ ਗੈਰ ਪੰਜਾਬੀ ਬੰਦਾ ਉਹ ਪਿੰਡ ਦੇ ਵਿੱਚ ਅਸੀਂ ਕਿਰਾਏ ਤੇ ਵੀ ਨਹੀਂ ਰਹਿਣ ਦੇਣਾ। ਜੇ ਕਿਸੇ ਨੇ ਰੱਖਣਾ ਤਾਂ ਉਹ ਆਪਣਾ ਕੰਮ ਕਰਾਵੇ, ਖੇਤ 'ਚ ਰੱਖੇ ਤੇ ਉੱਥੋਂ ਵਾਪਸ ਮੋੜ ਦੇ। ਅਸੀਂ ਕਿਸੇ ਮਨੁੱਖਤਾ ਦੇ ਵਿਰੋਧ 'ਚ ਨਹੀਂ ਆ। ਮੈਂ ਫੇਰ ਕਹਿਣਾ, ਸਾਡੇ ਬਾਰੇ ਬਾਰੇ ਸਵਾਲ ਉੱਠ ਜਾਂਦੇ ਆ ਵੀ ਇਹ ਜੀ ਮਨੁੱਖਤਾ ਦੇ ਖਿਲਾਫ ਨੇ, ਇਨਸਾਨੀਅਤ ਦੇ ਖਿਲਾਫ ਨੇ। ਅਸੀਂ ਨਹੀਂ ਕਹਿੰਦੇ, ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ 'ਚ ਵੱਧ ਰਹੀਆਂ ਦਿਨੋਂ ਬ ਦਿਨ, ਉਹਨੂੰ ਦੇਖ ਕੇ ਜੇ ਪਿੰਡਾਂ ਨੇ ਫੈਸਲੇ ਕੀਤੇ ਆ ਤਾਂ ਇਹਨਾਂ ਫੈਸਲਿਆਂ ਦਾ ਸਾਨੂੰ ਸਵਾਗਤ ਕਰਨਾ ਚਾਹੀਦਾ। ਸਮੁੱਚੇ ਪੰਜਾਬੀਆਂ ਨੂੰ ਇਹ ਫੈਸਲੇ ਕਰਨੇ ਚਾਹੀਦੇ ਜੇ ਅਸੀਂ ਚਾਹੁੰਦੇ ਆ ਕਿ ਜੋ ਘਟਨਾਵਾਂ, ਕੋਈ ਪਤਾ ਨਹੀਂ ਇੱਥੇ ਇੱਥੇ ਪੰਜਾਬ ਦਾ ਬੰਦਾ, ਕੋਈ ਪੰਜਾਬੀ ਬੰਦਾ, ਕੋਈ ਪਿੰਡ ਦਾ ਬੰਦਾ, ਕੋਈ ਜਾਣਕਾਰ ਬੰਦਾ ਕੋਈ ਘਟਨਾ ਨੂੰ ਅੰਜਾਮ ਦਿੰਦਾ, ਉਹਨੂੰ ਲੱਭ ਲੂਗੀ ਪੁਲਿਸ। ਕੋਈ ਬਾਹਰੋਂ ਆ ਕੇ ਦੂਜੇ ਸੂਬੇ ਚੋਂ ਮਾਰ ਕੇ ਤੁਰ ਗਿਆ, ਕੁੜੀ ਭਜਾ ਕੇ ਤੁਰ ਗਿਆ, ਕਿੱਥੋਂ ਲੱਭ ਕੇ ਲਿਆਉਂਗੇ?
ਕੀ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਜਿਹੜੇ ਬੰਦੇ ਪੰਜਾਬ 'ਚ ਆ ਕੇ ਰਹਿੰਦੇ ਆ, ਇਹਨਾਂ ਦੀ ਪੱਕੇ ਤੌਰ ਤੇ ਨਿਸ਼ਾਨਦੇਹੀ ਨਹੀਂ ਕਰਨੀ ਚਾਹੀਦੀ ਵੀ ਕਿਹੜੇ ਕਿਹੜੇ ਬੰਦੇ ਪਿੰਡ 'ਚ ਪੱਕਾ ਇਹ ਐਡਰੈਸ ਹੀ ਸਹੀ ਲਿਖਾਉਂਦੇ, ਆਪਣਾ ਪਤਾ ਟਿਕਾਣਾ ਹੀ ਗਲਤ ਲਿਖਾ ਦਿੰਦੇ ਆ, ਉਹ ਫਿਰ ਉੱਥੇ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ। ਸੋ ਮੈਂ ਅੱਜ ਇਸ ਸਮੁੱਚੇ ਨਗਰ ਨੂੰ ਮੈਂ ਇਹ ਵਿਸ਼ਵਾਸ ਦਿਵਾਉਣਾ, ਭਰੋਸਾ ਦਿਵਾਉਣਾ ਵੀ ਅਸੀਂ ਤੁਹਾਡੇ ਨਾਲ ਇਸ ਪੱਖ ਤੋਂ ਖੜੇ ਆ, ਪਰ ਸਮੁੱਚੇ ਪਿੰਡਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਏਕੇ ਦਾ ਸਬੂਤ ਦੇ ਕੇ ਇਹ ਫੈਸਲੇ ਜਿਹੜੇ ਉਹ ਲੈਣੇ ਚਾਹੀਦੇ ਨੇ। ਕਿਉਂ ਵੀ ਨਗਰ ਵਾਲੋ ਸਾਰੇ ਖੜੇ ਆ, ਬਾਹਾਂ ਖੜੀਆਂ ਕਰਕੇ ਦੱਸ ਦਿਓ।
ਪਰ ਪੁਆਧ ਦਾ ਪਹਿਲਾ ਪਿੰਡ ਹੈ ਜੀ ਜਿਹੜਾ ਪੁਆਧੀਆਂ ਦਾ ਪਿੰਡ ਹੈ ਜੀ ਇਹ।
ਆ ਪੁਆਧੀਆਂ ਦਾ ਪਿੰਡ ਹੈ। ਪੁਆਧੀ ਜਿਹੜੀ ਬੋਲੀ, ਪੰਜਾਬੀ ਬੋਲੀ ਦੀ ਉਪਬੋਲੀ ਪੁਆਧੀ ਆ।
ਹਾਂਜੀ, ਪੁਆਧੀ। ਹਾਂਜੀ।
ਉਹ ਪੁਆਧੀ ਬੋਲੀ ਵੀ ਅੱਜ ਉਹ ਖਤਮ ਹੀ ਆ।
ਹਾਂਜੀ।
ਚੰਡੀਗੜ੍ਹ ਵੀ ਪੁਆਧ ਨੂੰ ਉਜਾੜ ਕੇ ਵਸਾਇਆ ਗਿਆ।
ਚਾਲੀ ਪਿੰਡ ਖਾਏ ਪਾ ਪੁਆਧ ਨੇ।
ਆ ਪੁਆਧ ਨੂੰ ਪੁਆਧ ਦਾ ਜਿਹੜਾ ਆਪਣਾ ਹੀ ਵਿਰਸਾ ਤੇ ਆਪਣੀ ਬੋਲੀ ਦੀ ਇਹਦੀ ਆਪਣੀ ਉਹ ਇਹ ਥਾਰੇ ਮਾਰੇ ਕਰਦੇ ਰਹਿੰਦੇ ਆ।
ਹਾਂਜੀ।
ਸੋ ਇਹ ਇਹ ਜਿਹੜੀ ਇਹਨਾਂ ਦੀ ਬੋਲੀ ਆ, ਇਹਨਾਂ ਦੀ ਪਛਾਣ ਆ। ਹੁਣ ਤਾਂ ਇਹਨਾਂ ਨੇ ਕਾਫੀ ਇੱਕ ਮੁੰਡਾ ਉਹ ਪੱਤਰਕਾਰ ਦਾ ਨਾਂ ਕੀ ਆ, ਉਹ ਬਹੁਤ ਬੋਲਦਾ ਤੁਹਾਡੀ ਬੋਲੀ ਨੂੰ ਲੈ ਕੇ।
ਹਾਂਜੀ, ਗੁਰਜੀਤ।
ਇੱਕ ਉਹ ਗਰਚੇ ਚਿੱਤਰਕਾਰ ਨਾਲ ਹੁੰਦੀ ਆ ਕੁੜੀ ਉਹ।
ਹਾਂ, ਉਹ ਵੀ ਸੋਸ਼ਲ ਵਾਲੇ
ਨਹੀਂ, ਉਹ ਕਲਾਕਾਰ ਆ ਕੁੜੀ।
ਚੰਗਿਆੜਾ ਮੋਹਣੀ ਤੂਰ।
ਮੋਹਣੀ ਤੂਰ, ਮੋਹਣੀ ਤੂਰ ਹੈ।
ਗੁਰਚੇਤ ਨਾਲ ਹੁੰਦੀ ਆ, ਮੈਂ ਨਾਂ ਨਹੀਂ ਜਾਣਦਾ। ਉਹ ਵੀ ਕੁੜੀ ਬੜੀ ਉਹ ਤੁਹਾਡੀ ਬੋਲੀ ਨੂੰ ਜਿਹੜੀ ਉਹ ਬਿਲਕੁਲ ਇਹ ਚਾਹੀਦਾ ਵੀ ਇਹ ਆਪਣੀ ਬੋਲੀ, ਆਪਣਾ ਵਿਰਸਾ ਕਦੇ ਨਾ ਭੁੱਲੋ।
ਇੱਕ ਬੀਬੀ ਮੋਹਣੀ ਤੂਰ ਆਈ ਹੈ ਜੀ।
ਆਪਣੀ ਪਛਾਣ ਜਿਹੜਾ ਬੰਦਾ ਛੱਡ ਗਿਆ ਉਹਦੇ ਪੱਲੇ ਕੀ ਹੈ?
ਨਾ ਜੀ।
ਲ- ਲੜਾਈ ਪਛਾਣ ਦੀ ਹੈ। ਜਦੋਂ ਤੋਂ ਇਹ ਮੁੱਢ ਕਾਲ ਤੋਂ ਬਾਬੇ ਆਦਮ ਤੋਂ ਲੈ ਕੇ ਇੱਥੇ ਬੰਦਾ ਇੱਥੇ ਪੈਦਾ ਹੋਇਆ, ਤਾਂ ਉਦੋਂ ਤੋਂ ਹੀ ਲੈ ਕੇ ਬੰਦਾ ਆਪਣੀ ਪਛਾਣ ਲਈ ਲੜ ਰਿਹਾ, ਤੇ ਇਹ ਪਛਾਣ ਹੀ ਛੱਡਤੀ ਫਿਰ ਸਾਡੇ ਪੱਲੇ ਕੀ? ਸੋ ਮੈਂ ਹਰ ਪੱਖ ਤੋਂ ਤੁਹਾਡੇ ਨਾਲ ਖੜਾ। ਪਿੰਡਾਂ ਦਾ ਏਕਾ ਭਾਈਚਾਰਾ ਬਣਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।